ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਬਾਜ਼ਾਰ ਵਿੱਚ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ੇ ਨੂੰ ਖਾਲੀ ਕਰਵਾਉਣ ਲਈ ਨਗਰ ਨਿਗਮ ਕਮਿਸ਼ਨਰ ਮੈਡਮ ਅਨੁਪਮਾ ਕਲੇਰ ਦੇ ਦਿਸ਼ਾ ਨਿਰਦੇਸ਼ ਤੇ ਸ਼ਹਿਰ ਅੰਦਰ ਤਹਿ ਬਾਜ਼ਾਰ ਦੀ ਟੀਮ ਨੇ ਦੁਕਾਨਦਾਰਾਂ ਵੱਲੋਂ ਕੀਤੇ ਹੋਏ ਨਜਾਇਜ਼ ਕਬਜ਼ੇ ਨੂੰ ਖਾਲੀ ਕਰਵਾਏ ਤੇ ਕੁਝ ਦੁਕਾਨਦਾਰਾਂ ਦਾ ਸਮਾਨ ਵੀ ਜ਼ਬਤ ਕੀਤਾ ਗਿਆ, ਜਦਕਿ ਬਹੁਤ ਸਾਰੇ ਦੁਕਾਨਦਾਰਾਂ ਨੂੰ ਵਾਰਨਿੰਗ ਦੇ ਕੇ ਵੀ ਛੱਡਿਆ ਗਿਆ। ਇਸ ਮੌਕੇ ਵਿਭਾਗ ਦੇ ਅਧਿਕਾਰੀਆਂ ਨੇ ਇੱਕ ਨਿੱਜੀ ਚੈਨਲ ਦੇ ਪੱਤਰਕਾਰ ਉੱਪਰ ਗਲਤ ਵਿਵਹਾਰ ਕਰਨ ਤੇ ਦੋਸ਼ ਲਗਾਏ। ਉੱਥੇ ਹੀ ਉਹਨਾਂ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਵਿਭਾਗ ਨਾਲ ਸਹਿਯੋਗ ਕਰਨ ਦੀ ਅਪੀਲ ਕੀਤੀ। ਇਸ ਮੌਕੇ ਮਾਰਕੀਟ ਦੇ ਸੀਨੀਅਰ ਆਗੂ ਨਾਲ ਜਦੋਂ ਗੱਲਬਾਤ ਕੀਤੀ, ਉਹਨਾਂ ਨੇ ਕੀ ਕਿਹਾ, ਦੇਖੋ ਪੂਰੀ ਖਬਰ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਤਹਿ ਬਜ਼ਾਰੀ ਵਾਲੇ।
ਜਿਹੜੀ ਅੱਜ ਦੀ ਇਹ ਕਾਰਵਾਈ ਹੈ, ਸਾਡੇ ਮਾਨਯੋਗ ਨਗਰ ਨਿਗਮ ਕਮਿਸ਼ਨਰ ਅਨੁਪਮ ਕਲੇਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਕੀਤੀ ਆ ਕਿ ਬਾਜ਼ਾਰਾਂ ਦੇ ਵਿੱਚ ਲੋਕਾਂ ਨੇ ਬਹੁਤ ਜ਼ਿਆਦਾ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਉਹਨਾਂ ਨੂੰ ਰਿਮੂਵ ਕਰਨ ਵਾਸਤੇ ਕਿ ਲੋਕਾਂ ਦੀ ਸੁਵਿਧਾ ਹੋਵੇ, ਲੋਕਾਂ ਨੂੰ ਜਾਮ ਨਾ ਮਿਲਣ, ਉਹ ਪਰੇਸ਼ਾਨ ਨਾ ਹੋਣ ਬਾਜ਼ਾਰਾਂ ਦੇ ਵਿੱਚ। ਇਸ ਦੌਰਾਨ ਸਾਡੇ ਕੋਲ ਇੱਕ ਨਿੱਜੀ ਚੈਨਲ ਦਾ ਕੋਈ ਪੱਤਰਕਾਰ, ਉਹਨੇ ਆ ਕੇ ਸਾਡੇ ਨਾਲ ਤੂੰ ਤੜਕ ਦੇ ਵਿੱਚ ਗੱਲ ਕੀਤੀ, ਬਹੁਤ ਬਦਤਮੀਜ਼ੀ ਕੀਤੀ, ਧੱਕਾ ਮੁੱਕੀ ਕੀਤੀ ਉਹਨੇ ਸਾਡੇ ਨਾਲ, ਵੀ ਜਿਸ ਤਰ੍ਹਾਂ ਉਹ ਆਪਣਾ ਵਰਚਸਵ ਦਿਖਾ ਰਿਹਾ ਸੀ ਕਿ ਮੈਂ ਇਸ ਸ਼ਹਿਰ ਦਾ ਵਸਿੰਦਾ, ਤੁਸੀਂ ਪਤਾ ਨਹੀਂ ਬਾਹਰੋਂ ਆਏ ਹੋਏ ਆ ਤੇ ਮੈਂ ਤੁਹਾਡਾ ਪਤਾ ਨਹੀਂ ਕੀ ਕਰ ਲੈਣਾ। ਉਹ ਸਾਨੂੰ ਧਮਕੀਆਂ ਦੇ ਰਿਹਾ ਸੀ ਵੀ ਮੈਂ ਮੈਡਮ ਨੂੰ ਫੋਨ ਕਰੂੰਗਾ, ਤੁਹਾਡੇ ਤੇ ਕਾਰਵਾਈ ਕਰਾਊਂਗਾ। ਪਰ ਅਸੀਂ ਆਪਣਾ ਫਰਜ਼ ਜੋ ਹੈਗਾ, ਅਸੀਂ ਆਪਣਾ ਫਰਜ਼ ਨਿਭਾ ਰਹੇ ਹਾਂ। ਜੋ ਸਾਡੀ ਮੋਰਲ ਡਿਊਟੀ ਹੈ, ਉਹ ਅਸੀਂ ਆਪਣੀ ਪੂਰੀ ਤਨਦੇਹੀ ਨਾਲ ਕਰਦੇ ਰਵਾਂਗੇ, ਕਰਦੇ ਆਏ ਹਾਂ ਤੇ ਇਸੇ ਤਰ੍ਹਾਂ ਜਾਰੀ ਰੱਖਾਂਗੇ। ਧੰਨਵਾਦ।
ਸਰ, ਜਿੱਦਾਂ ਮਤਲਬ ਕਿ ਆਪਣਾ ਮਤਲਬ ਕਿ ਤੁਸੀਂ ਥੋੜ੍ਹੀ ਦੇਰ ਲਈ ਆਉਂਦੇ ਆ ਅਤੇ ਸਮਾਨ ਫੇਰ ਮਤਲਬ ਕਿ ਉੱਥੇ ਦਾ ਉੱਥੇ ਹੀ ਰਹਿ ਜਾਂਦਾ।
ਬ੍ਰਦਰ, ਇਹ ਤਾਂ ਤੁਹਾਨੂੰ ਵੀ ਪਤਾ, ਤੁਸੀਂ ਸ਼ਹਿਰ ਦੇ ਵਸਿੰਦੇ ਹੋ, ਅਸੀਂ ਤਾਂ ਚਲੋ ਬਾਹਰੋਂ ਆਉਂਦੇ ਹਾਂ, ਤੁਹਾਨੂੰ ਪਤਾ ਹੀ ਆ ਕਿ ਤਹਿ ਬਜ਼ਾਰੀ ਟੀਮ ਹੁੰਦੀ, ਅਗਲਾ ਚੱਕਦਾ ਵੀ ਅੰਦਰ ਰੱਖ ਲੈਂਦਾ ਵੀ ਚੱਕ ਕੇ ਲੈ ਜਾਣਗੇ, ਸਾਨੂੰ ਜੁਰਮਾਨਾ ਦੇਣਾ ਪਊ।
ਹੂੰ। ਹਾਂਜੀ ਸਰ, ਅੱਜ ਕੋਈ ਚਲਾਨ ਵਗੈਰਾ ਵੀ ਕੱਟੇ ਆ ਜਾਂ ਮਤਲਬ ਕਿ?
ਚਲਾਨ ਅਸੀਂ ਸ਼ੁਰੂ ਕਰਨ ਲੱਗੇ ਹਾਂ ਜੀ, ਨਾਮ ਨੋਟ ਕਰ ਰਹੇ ਹਾਂ ਇਹਨਾਂ ਦੇ, ਅਸੀਂ ਮੁੰਡੇ ਲਾਏ ਹੋਏ ਆ, ਦੁਕਾਨਾਂ ਦੇ ਨਾਮ ਨੋਟ ਹੋਣਗੇ ਬਕਾਇਦਾ, ਫਿਰ ਉਹਨਾਂ ਦੇ ਚਲਾਨ ਅਸੀਂ ਕਰਾਂਗੇ।
ਹਾਂਜੀ, ਕੀ ਮਾਮਲਾ ਕੀ ਜਿਹੜਾ ਤਹਿ ਬਜ਼ਾਰੀ ਬਾਰੇ ਆਉਂਦੇ ਆ ਮਤਲਬ ਕਿ?
ਮਾਮਲਾ ਇਹ ਹੈ ਵੀ ਤਹਿ ਬਜ਼ਾਰੀ ਵਾਲੇ ਬਾਜ਼ਾਰ ਨੂੰ ਠੀਕ ਕਰਵਾਉਣਾ ਨਹੀਂ ਚਾਹੁੰਦੇ। ਮੇਰੀ ਕੱਲ ਇੰਸਪੈਕਟਰ ਰਮਨ ਕੁਮਾਰ ਉਹਨਾਂ ਨਾਲ ਗੱਲ ਹੋਈ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਮੈਂ ਤੁਹਾਡੇ ਕੋਲੋਂ 10 ਮਿੰਟ ਤੁਹਾਡੇ ਨਾਲ ਬੈਠਣਾ ਚਾਹੁੰਦਾ ਤੇ ਅਸੀਂ ਬਾਜ਼ਾਰ ਦੀ ਜਿਹੜੀ ਪ੍ਰੋਬਲਮ ਇਹਨੂੰ ਸੋਲਵ ਕਰਨਾ ਚਾਹੁੰਦੇ ਹਾਂ। ਉਹਨਾਂ ਨੇ ਮੈਨੂੰ ਕਿਹਾ ਜੀ ਮੇਰੀ ਸਿਰਫ ਇੱਕ ਦਿਨ ਦੀ ਡਿਊਟੀ ਹੈ ਫਗਵਾੜੇ, ਮੇਰੇ ਕੋਲ ਫਗਵਾੜੇ ਦਾ ਵਾਧੂ ਚਾਰਜ ਹੈਗਾ ਤੇ ਤੁਸੀਂ ਕਿਸੇ ਹੋਰ ਨਾਲ ਗੱਲ ਕਰ ਲਓ। ਮੈਂ ਸ਼੍ਰੀ ਗੁਰਬੇਲ ਸਿੰਘ ਜੀ ਕੋਈ ਤਹਿ ਬਜ਼ਾਰੀ ਦੇ ਹੈਗੇ ਆ ਸੁਪਰਡੈਂਟ, ਮੈਂ ਉਹਨਾਂ ਨਾਲ ਵੀ ਗੱਲ ਕੀਤੀ, ਉਹ ਵੀ ਬੈਠ ਕੇ ਇਹ ਮਸਲਾ ਹੱਲ ਨਹੀਂ ਕਰਨਾ ਚਾਹੁੰਦੇ, ਸਿਰਫ ਬਾਜ਼ਾਰ ਵਾਲਿਆਂ ਨੂੰ ਖਰਾਬ ਕਰਨਾ ਹੀ ਚਾਹੁੰਦੇ ਆ।
ਰਿਕੁਐਸਟ ਮੇਰੀ ਕਮਿਸ਼ਨਰ ਸਾਹਿਬ ਨੂੰ ਆ ਵੀ ਸਾਰੇ ਬਾਜ਼ਾਰਾਂ ਦੇ ਪ੍ਰਧਾਨਾਂ ਨੂੰ ਬੁਲਾਉਣ, ਉਹਨਾਂ ਨੂੰ ਇੰਸਟਰਕਸ਼ਨਸ ਦੇਣ ਤੇ ਇਹ ਪ੍ਰੋਬਲਮ ਸੋਲਵ ਹੋ ਸਕਦੀ ਆ। ਇੰਸਪੈਕਟਰ ਜਿਹੜੇ ਆ, ਇਹ ਸਿਰਫ ਜਾਣੀ ਕਿ ਤੰਗ ਕਰਨਾ ਚਾਹੁੰਦੇ ਆ, ਪ੍ਰੋਬਲਮ ਹੱਲ ਨਹੀਂ ਕਰਨਾ ਚਾਹੁੰਦੇ।
ਤੇ ਸਰ, ਜਿੱਦਾਂ ਇਹ ਮਤਲਬ ਕਿ ਦੂਜੇ ਤੀਜੇ ਦਿਨ ਬਾਅਦ ਬਾਜ਼ਾਰਾਂ 'ਚ ਆ ਜਾਂਦੇ ਆ, ਕੀ ਬਾਜ਼ਾਰਾਂ ਵਾਲਿਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਤੇ ਬਾਜ਼ਾਰਾਂ ਵਾਲਿਆਂ ਨੂੰ ਅਪੀਲ ਅਸੀਂ ਬਹੁਤ ਵਾਰੀ ਕਰ ਚੁੱਕੇ ਆ ਵੀ ਸਮਾਨ ਆਪਣਾ ਯੈਲੋ ਲਾਈਨ ਤੇ ਲਾਓ, ਪਰ ਕੁਝ ਬੰਦੇ ਹੈਗੇ ਆ ਜਿਨ੍ਹਾਂ ਦੀ ਦੇਖੋ ਦੇਖੀ ਦੇਖੋ ਦੇਖੀ ਬਾਜ਼ਾਰ ਵੱਧਦਾ। ਅਗਰ ਮੈਂ ਆਪਣੇ ਬਾਜ਼ਾਰ ਦੇ ਵਿੱਚ ਮੈਂ ਰਿਕੁਐਸਟ ਕਰਦਾ ਵੀ 10 ਬੰਦਿਆਂ ਦੇ ਮੈਂ ਨਾਂ ਦਊਂਗਾ, ਉਹਨਾਂ ਨੂੰ ਠੀਕ ਕਰ ਦਿਓ, 90 ਬੰਦਿਆਂ ਦੀ ਗਾਰੰਟੀ ਮੇਰੀ ਆ ਵੀ ਕਾਰਪੋਰੇਸ਼ਨ ਨੂੰ ਬਾਜ਼ਾਰ 'ਚ ਨਹੀਂ ਆਉਣਾ ਪਊਗਾ।